ਅਚਾਨਕ ਕੀ ਆਉਣਾ ਵਾ, ਤੁਸੀਂ ਵੀ ਤੇ ਖਬਰਾਂ ਸੁਣਦੇ ਹੀ ਹੋਣੇ ਆ ਨਾ।
ਹਾਂਜੀ।
ਪਾਣੀ ਬੜਾ ਸਾਡੇ ਪਿੰਡ ਆਇਆ ਵਾ।
ਅੱਛਾ।
ਤੇ
ਤੇ ਕੀ ਬਚਾਅ ਹੈ ਸਭ ਕੁਛ?
ਨਹੀਂ, ਬਚਾ ਬਚੂ ਕਿੱਥੇ ਆ ਕਿ ਪਿੰਡ ਵਾਲਿਆਂ ਨੇ ਫਿਰ ਦੁਨੀਆ ਨੂੰ ਬਾਹਰ ਕੱਢ ਦਿੱਤਾ ਸੀ।
ਅੱਛਾ।
ਪਹਿਲਾਂ ਹੀ, ਹਾਂ। ਉਹ ਪਤਾ ਲੱਗਾ ਕਿ ਘਰ ਘੁਰ ਸਭ ਕੁਛ ਢੱਠ ਗਿਆ ਤੁਹਾਡਾ ਵੀ।
ਅੱਛਾ, ਤੁਹਾਡਾ ਘਰ ਢੱਠ ਗਿਆ ਏ?
ਘਰ ਬਾਰ ਵੀ ਮੇਰਾ ਢੱਠ ਗਿਆ ਤੇ ਮੈਂ ਫਿਰ ਉੱਥੇ ਹੀ ਕੀ ਕਰਦੀ, ਕਿੱਧਰ ਨੂੰ ਜਾਂਦੀ? ਇੱਧਰ ਨੂੰ ਵੀ ਆਉਣ ਦਾ ਸੋਚਣ ਡਈ ਹਾਂ ਕਿ ਭਰਾ ਭਰਜਾਈ ਹੋਣ ਤੇ ਮੈਂ ਮਾਣ ਤਾਣ ਨਾਲ ਜਾਵਾਂ, ਤੇ ਹੁਣ ਗਾਂਹ ਬੱਚਿਆਂ ਦਾ ਕੀ ਪਤਾ ਉਹਨਾਂ ਨੇ ਸਿੱਧੇ ਮੂੰਹ ਕੂਣਾ ਕਿ ਨਹੀਂ ਕੂਣਾ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ।
ਦੱਸ ਹੁਣ ਆਂਦੀ ਮੈਂ 4 ਦਿਨ ਰਹਿਣ ਆਈ ਏ। ਇਹ ਭੂਆ ਵਿੱਚ ਹੀ ਕਿਤੇ ਕੋਈ ਨਾ ਕੋਈ ਪੰਗਾ ਹੀ ਪਾ ਦਿੰਦੀ। ਨਾਲੇ ਅਸੀਂ ਆਪ ਕੱਲ ਜਾਣਾ ਸੀ ਤੇ ਅੱਜ ਇਹ ਆ ਗਈ ਏ। ਇਹ ਮੇਰਾ ਜਾਣਾ ਵੀ ਕੈਂਸਲ ਕਰੇਗੀ ਹੁਣ। ਹੈ ਵੀ ਏਦਾਂ ਦੀ ਭੂਆ ਸਾਡੀ।
ਤੇ ਮੈਂ ਨਾ ਆਪਣਾ ਦਸਵੰਧ ਦੇ ਆਈ ਆ ਭੂਆ ਜੀ ਨੂੰ।
ਭੂਆ ਜੀ ਨੂੰ ਕਿਉਂ?